ਮਲਾਰ ਮਹੱਲਾ ਚੌਥਾ। ਗੁਰ ਪ੍ਰਸਾਦੀ ਅੰਮ੍ਰਿਤ ਨਹੀਂ ਪੀਆ,
ਭਾਈ ਜਿਨ੍ਹਾਂ ਨੂੰ ਗੁਰੂ ਸਾਹਿਬ ਦੀ ਕਿਰਪਾ ਦੇ ਪਾਤਰ ਨਹੀਂ ਬਣੇ, ਜਿਹੜੇ ਅੰਮ੍ਰਿਤ ਤੋਂ ਵਾਂਝੇ ਤੁਰੇ ਫਿਰਦੇ ਐ, ਗੁਰੂ ਸਾਹਿਬ ਦੇ ਅੰਮ੍ਰਿਤ ਨੂੰ ਵੀ ਨਹੀਂ ਛਕਦੇ ਹਨ,
ਤ੍ਰਿਸ਼ਨਾ ਭੂਖ ਨਾ ਜਾਈ।
ਉਹਨਾਂ ਦੀ ਰਸਾਂ ਕਸਾਂ ਦੀ ਤ੍ਰਿਸ਼ਨਾ ਦੀ ਭੁੱਖ ਨਹੀਂ ਗਈ। ਜਿਨ੍ਹਾਂ ਨੂੰ ਗੁਰਾਂ ਦੀ ਕਿਰਪਾ ਤੋਂ ਬਿਨਾਂ ਅੰਮ੍ਰਿਤ ਨਾਮ ਨਹੀਂ ਪੀ ਸਕੇ, ਤੇ ਉਹਨਾਂ ਦੀ ਤ੍ਰਿਸ਼ਨਾ ਦੀ ਭੁੱਖ, ਰਸਾਂ ਕਸਾਂ ਦੀ ਤ੍ਰਿਸ਼ਨਾ ਭੋਗਾਂ ਦੀ, ਪਦਾਰਥਾਂ ਦੀ ਆਸਾ ਦੀ ਭੁੱਖ ਨਹੀਂ ਜਾਂਦੀ।
ਮਨਮੁਖ ਮੂੜ ਜਲਤ ਅਹੰਕਾਰੀ,
ਉਹ ਤਾਂ ਮਨਮੁਖ ਹਨਗੇ, ਆਪਣੇ ਮਨ ਨੂੰ ਮੁਖੀ ਬਣਾਈ ਬੈਠੇ ਵੀ ਜਿਵੇਂ ਸਾਡਾ ਮਨ ਕਹੂ ਉਵੇਂ ਕਰਾਂਗੇ। ਅਤੇ ਸ਼ਾਸਤਰ ਗਿਆਨ ਤੋਂ ਮੂਰਖ ਹਨਗੇ, ਬਖਈ ਪੁਰਖ ਹਨਗੇ, ਬਿਨਾਂ ਮਤਲਬ ਤੋਂ ਪਾਣੀ ਨਹੀਂ ਕਿਸੇ ਨੂੰ ਦਿੰਦੇ ਅਤੇ ਜਲਦੇ ਰਹਿੰਦੇ ਹੰਕਾਰ ਕਰਕੇ।
ਹਉਮੈ ਵਿੱਚ ਦੁਖ ਭਾਰੀ, ਹਉਮੈ ਵਿੱਚ ਦੁਖ ਪਾਈ।
ਗੁਣਾਂ ਦੇ ਹੰਕਾਰੀ ਹੋ ਕੇ ਦੂਸਰਿਆਂ ਦੇ ਪਦਾਰਥ ਵੇਖ ਕੇ ਜਲਦੇ ਰਹਿੰਦੇ ਹੈ। ਦੇਹ ਦੀ ਹੰਗਤਾ ਵਿੱਚ ਬੜਾ ਜੰਮਣ ਮਰਨ ਦਾ ਭਾਰੀ ਦੁੱਖ ਔਕੜ ਪਈ ਹੋਈ ਹੈ। ਹਉਮੈ ਵਿੱਚ ਦੁੱਖ ਪਾਈ,
ਆਵਤ ਜਾ ਹਉਮੈ ਵਿੱਚ ਦੁਖ ਪਾਈ।
ਹਉਮੈ ਹਿਰਦੇ ਦੇ ਅੰਦਰ ਹੋਣੇ ਕਰਕੇ ਦੁੱਖ ਪਾਉਂਦੇ ਹੈ, ਗੁਣਾਂ ਦਾ ਹੰਕਾਰ ਕਰਦੇ ਹਨ।
ਆਵਤ ਜਾਤ ਬਿਰਥਾ ਜਨਮ ਗਵਾਇਆ,
ਆਏ ਸੀ ਮਨੁੱਖਾ ਜਨਮ ਧਾਰ ਕੇ, ਮਰ ਕੇ ਚਲੇ ਗਏ, ਆਪਦਾ ਜਨਮ ਵਿਕਾਰਾਂ ਵਿੱਚ ਲਾ ਕੇ, ਕੁਸੰਗਤ ਚ ਲਾ ਕੇ ਵਿਅਰਥ ਹੀ ਗਵਾ ਲਿਆ ਉਸ ਉਹਨਾਂ ਨੇ।
ਦੁਖ ਲਾਗੈ ਪਛਤਾਈ।
ਜਦੋਂ ਮੌਤ ਦਾ ਦੁੱਖ ਆ ਕੇ ਲੱਗਾ ਉਦੋਂ ਪਛਤਾਵਾ ਕਰਦੇ ਹਨ।
ਜਿਸ ਤੇ ਉਪਜੇ ਤਿਸਹਿ ਨਾ ਚੇਤਹਿ,
ਦੇਖੋ, ਜਿਸ ਵਾਹਿਗੁਰੂ ਨੂੰ ਪੈਦਾ ਕੀਤੇ ਉਸ ਨੂੰ ਚੇਤੇ ਨਹੀਂ ਕਰਦੇ ਹਨ।
ਤ੍ਰਿਗ ਜੀਵਨ ਤ੍ਰਿਗ ਖਾਈ।
ਤਰਕਾਰ ਆ ਉਹਨਾਂ ਦਾ ਜੀਵਣਾ ਜਿਹੜਾ ਹੈ, ਤੇ ਤਰਕਾਰ ਆ ਜਿਹੜੇ ਪਦਾਰਥਾਂ ਨੂੰ ਖਾਂਦੇ ਹਨ ਉਹ।
ਪ੍ਰਾਣੀ ਗੁਰਮੁਖ ਨਾਮ ਧਿਆਈ,
ਹੇ ਪ੍ਰਾਣਾਧਾਰੀ ਜੀਵ, ਗੁਰਮੁਖ ਬਣੋ, ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰੀਏ ਇੱਕ ਚਿੱਤ ਹੋ ਕੇ।
ਹਰ ਹਰ ਕਿਰਪਾ ਕਰੇ ਗੁਰ ਮੇਲੇ,
ਜਿਨ੍ਹਾਂ ਤੇ ਹਰ ਹਰ ਪਰਮੇਸ਼ਰ ਕਿਰਪਾ ਦ੍ਰਿਸ਼ਟੀ ਕਰਕੇ ਸਤਿਗੁਰਾਂ ਦੇ ਨਾਲ ਮਿਲਾ ਦਿੰਦਾ ਹੈ,
ਹਰ ਹਰ ਨਾਮ ਸਮਾਈ।
ਉਹਨਾਂ ਦੇ ਮਨ ਦੀ ਬਿਰਤੀ ਹਰੀ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਉਹਦੇ ਨਾਮ ਵਿੱਚ ਸਮਾਈ ਮਸਤ ਹੋ ਕੇ ਮਿਲ ਜਾਂਦੀ ਹੈ।
ਰਹਾਉ ਮਨਮੁਖ ਜਨਮ ਭਇਆ ਹੈ ਬਿਰਥਾ,
ਜਿਹੜੇ ਮਨਮੁਖ ਲੋਕ ਆ, ਉਹਨਾਂ ਜਨਮ ਭਾਈ ਨਿਸ਼ਫਲ ਹੋ ਗਿਆ, ਵਿਅਰਥ ਹੋ ਗਿਆ ਹੈ।
ਆਵਤ ਜਾਤ ਲਜਾਈ।
ਉਹ ਆਉਂਦੇ ਜਾਂਦੇ ਹੋਏ ਸ਼ਰਮਿੰਦੇ ਹੁੰਦੇ ਆ, ਜੰਮਣ ਮਰਨ 'ਚ ਪਏ ਰਹਿੰਦੇ ਹਨ। ਜਨਮ ਧਾਰ ਕੇ ਆਉਂਦੇ ਆ, ਮਰ ਕੇ ਹਮੇਸ਼ਾ ਲੱਜਿਆ ਦੇ ਵਿੱਚ ਹੀ ਮਰਦੇ ਰਹਿੰਦੇ ਹਨ ਕਿ ਸਾਨੂੰ ਮਨੁੱਖਾ ਦੇਹ ਮਿਲੀ ਸੀ, ਅਸੀਂ ਕੋਈ ਇਹਦੇ 'ਚ ਤਰੱਕੀ ਨਾ ਕੀਤੀ। ਧਰੂ, ਪ੍ਰਹਿਲਾਦ, ਕਬੀਰ ਸਾਹਿਬ ਆਦਿਕਾਂ ਨੇ ਕਿੰਨੀ ਤਰੱਕੀ ਕੀਤੀ, ਮਹਾਰਾਜ ਦੇ ਨਾਲ ਅਭੇਦ ਹੋ ਗਏ।
ਕਾਮੇ ਕ੍ਰੋਧ ਡੂਬੇ ਅਭਿਮਾਨੀ,
ਹੰਕਾਰੀ ਆਦਮੀ ਆਪਦੇ ਗੁਣਾਂ ਦੇ ਕੋਈ ਕਾਮ ਦੇ ਵਿੱਚ ਡੁੱਬਿਆ ਪਿਆ, ਕੋਈ ਕ੍ਰੋਧ 'ਚ ਡੁੱਬਿਆ ਪਿਆ ਹੈ। ਇਹ ਅੱਗ ਦੀਆਂ ਨਦੀਆਂ ਹਨ।
ਅਭਿਮਾਨੀ ਹਉਮੈ ਵਿੱਚ ਜਲ ਜਾਈ।
ਹੰਕਾਰੀ ਅਤੇ ਦੇਹ ਦੀ ਹੰਗਤਾ ਕਰਦੇ ਹੈ, ਧਨ ਦਾ ਅਭਿਮਾਨ ਕਰਦੇ ਹੈ, ਗੁਣਾਂ ਦਾ ਅਭਿਮਾਨ ਕਰਦੇ ਹੈ, ਹਉਮੈ ਵਿੱਚ ਦੀ ਅੱਗ ਵਿੱਚ ਸੜੀ ਜਾਂਦੇ ਹਨ।
ਤਿਨ ਸਿੱਧ ਨਾ ਬੁੱਧ ਭਈ ਮਤ ਮੱਧਮ।
ਨਾ ਉਹਨਾਂ ਕੋਲੇ ਰਿੱਧੀਆਂ ਸਿੱਧੀਆਂ ਹਨਗੀਆਂ, ਸਿੱਧ ਮੁਕਤ ਵੀ ਨਹੀਂ ਉਹ ਹੁੰਦੇ, ਬੁੱਧੀ ਆਤਮਾ ਦੇ ਬੋਧ ਵਾਲੀ ਵੀ ਨਹੀਂ ਹੈ, ਅਤੇ ਮੱਤ ਜਿਹੜੀ ਹੈ ਮੱਧਮ ਸਕਾਮ ਕਰਮਾਂ ਵਾਲੀ ਉਹਨਾਂ ਦੀ ਮੱਤ ਹੋ ਗਈ ਹੈ। ਸਕਾਮ ਕਰਮ ਕਰਦੇ ਰਹਿੰਦੇ ਆ, ਕਾਮਨਾ ਤੋਂ ਬਿਨਾਂ ਕੁਝ ਨਹੀਂ ਕਰਦੇ। ਕਾਮਨਾ ਦੇ ਮਾਰੇ ਜੋ ਕੋਈ ਕਾਮਨਾ ਪੂਰੀ ਕਰਨ ਹੋਵੇ ਉਹ ਕੰਮ ਕਰਦੇ ਹੈ। ਇਉਂ ਮੱਧਮ ਜਿਹੜੀ ਹੈ ਬੁੱਧ ਜਿਹੜੀ ਹੈ, ਕਨਿਸ਼ਟਤਾ ਉਹ ਹੁੰਦਾ ਨਾ ਜਿਹੜਾ ਪੰਬਰ ਹੋਵੇ, ਮੱਧਮ ਬਖਈ ਪੁਰਖ ਦੀ ਮੱਤ ਹੈ ਜੋ ਸਕਾਮ ਕਰਮਾਂ ਨੂੰ ਕਰਦਾ ਹੈ।
ਲੋਭ ਲਹਿਰ ਦੁਖ ਪਾਈ,
ਉਹਨਾਂ ਦੇ ਅੰਦਰ ਲੋਭ ਦੀ ਲਹਿਰ ਉੱਠਦੀ ਰਹਿੰਦੀ ਹੈ, ਇਸ ਕਰਕੇ ਜੰਮਣ ਮਰਨ ਦਾ ਦੁੱਖ ਪਾਈ ਪਾਉਂਦੇ ਹਨ।
ਗੁਰ ਬਿਹੂਨ ਮਹਾ ਦੁਖ ਪਾਇਆ।
ਸਤਿਗੁਰਾਂ ਤੋਂ ਬਗੈਰ ਸ਼ਰਨ ਲਿਆਂ ਤੋਂ ਬਿਨਾਂ ਮਹਾ ਵੱਡਾ ਭਾਰੀ ਇਹ 84 ਲੱਖ ਜੂਨ ਚ ਆਉਣ ਜਾਣ ਦਾ ਦੁੱਖ ਪਾ ਲਿਆ ਉਹਨਾਂ ਨੇ।
ਜਮ ਪਕਰੇ ਬਿਲਲਾਈ,
ਜਦੋਂ ਜਮ ਪਕੜਦਾ ਬਰਲਾਪ ਹੀ ਬਰਲਾਪ ਕਰਦੇ ਹਨ।
ਹਰ ਕਾ ਨਾਮ ਅਗੋਚਰ ਪਾਇਆ।
ਹੇ ਭਾਈ, ਇੰਦਰੀਆਂ ਦੇ ਵਿਸ਼ੇ ਜੋ ਪਰਮੇਸ਼ਰ ਦਾ ਨਾਮ ਹੈ, ਜਿਨ੍ਹਾਂ ਨੂੰ ਪਾਉਣਾ ਕੀਤਾ ਗੁਰਾਂ ਤੋਂ,
ਗੁਰਮੁਖ ਸਹਿਜ ਸੁਭਾਈ,
ਉਹ ਗੁਰਮੁਖ ਸੁਤੇ ਸਿੱਧੀ ਸਦਾ ਜੀਵਨ ਮੁਕਤ ਹਨ।
ਨਾਮ ਨਿਧਾਨ ਵਸਿਆ ਘਟ ਅੰਤਰ।
ਜਿਨ੍ਹਾਂ ਦੇ ਹਿਰਦੇ 'ਚ ਭਾਈ ਨਾਮ ਦਾ ਖਜ਼ਾਨਾ ਵਸ ਗਿਆ ਹੈ,
ਰਸਨਾ ਹਰ ਗੁਣ ਗਾਈ,
ਉਹਨਾਂ ਦੇ ਜਿਵੇਂ ਟੂਟੀ ਜਿਸ ਪਾਣੀ ਹੋਵੇ ਉਹਦੇ 'ਚੋਂ ਪਾਣੀ ਨਿਕਲਦਾ ਹੈ। ਜਿਨ੍ਹਾਂ ਦੇ ਹਿਰਦੇ 'ਚ ਵਸਿਆ ਉਹੀ ਰਸਨਾ ਨਾਲ ਮਹਾਰਾਜ ਦੇ ਗੁਣ ਗਾਉਂਦੇ ਹੈ, ਅੱਠੇ ਪਹਿਰ ਗੁਣ ਵੀ ਉਹੀ ਗਾਉਂਦੇ ਹਨ।
ਸਦਾ ਆਨੰਦ ਰਹਿ ਦਿਨ ਰਾਤੀ।
ਸਦਾ ਆਨੰਦ ਸਰੂਪ ਨੂੰ ਪਾ ਕੇ ਸੁਖੀ ਰਹਿੰਦੇ ਹੈ ਰਾਤ ਦਿਨ।
ਏਕ
ਅਵਿਦਿਆ ਰੂਪੀ ਰਾਤ ਮਿਟ ਗਈ, ਬ੍ਰਹਮ ਗਿਆਨ ਰੂਪੀ ਦਿਨ ਚੜ੍ਹ ਗਿਆ।
ਸ਼ਬਦ ਲਿਵ ਲਾਈ,
ਇੱਕੋ ਏਕ ਸ਼ਬਦ ਮੇਰੇ ਪ੍ਰਾਣ ਵਾਸਤੇ ਵਾਹਿਗੁਰੂ ਮੰਤਰ 'ਚ ਉਹਨਾਂ ਲਿਵ ਬਿਰਤੀ ਨੂੰ ਲਾ ਲਿਆ ਹੈ, ਇੱਕ ਬ੍ਰਹਮ ਵਿੱਚ ਲਿਵ ਲਾ ਲਈ ਹੈ।
ਨਾਮ ਪਦਾਰਥ ਸਹਜੇ ਪਾਇਆ।
ਅੰਮ੍ਰਿਤ ਨਾਮ ਰੂਪੀ ਪਦਾਰਥ ਸੁਤੇ ਸਿੱਧ ਸਤਿਗੁਰਾਂ ਦੇ ਪਾਸੋਂ ਪਾ ਲਿਆ ਹੈ।
ਇਹ ਸਤਿਗੁਰ ਕੀ ਵਡਿਆਈ,
ਇਹ ਸਤਿਗੁਰਾਂ ਦੀ ਵਡਿਆਈ ਹੈ ਨਾ, ਬਖਸ਼ਿਸ਼ ਹੈ ਜੋ ਨਾਮ ਦੀ ਦਾਤ ਦਿੱਤੀ ਹੈ।
ਸਤਿਗੁਰ ਤੇ ਹਰ ਹਰ ਮਨ ਵਸਿਆ।
ਭਾਈ ਸਤਿਗੁਰਾਂ ਦੁਆਰਾ ਜਿਨ੍ਹਾਂ ਦੇ ਮਨ 'ਚ ਪਰਮੇਸ਼ਰ ਦਾ ਨਾਮ ਵਸ ਗਿਆ ਹੈ,
ਸਤਿਗੁਰ ਕਉ ਸਦ ਬਲ ਜਾਈ,
ਇਸ ਕਰਕੇ ਸਤਿਗੁਰਾਂ ਤੋਂ ਹੀ ਸੈਂਕੜੇ ਵਾਰੀ ਬਲਿਹਾਰ ਕੁਰਬਾਨ ਜਾਈਏ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ।
ਮਨ ਤਨ ਅਰਪ ਰਖੋ ਸਭ ਆਗੈ।
ਇਹ ਮਨ ਵੀ ਆਪਣਾ ਮਹਾਰਾਜ ਦੀ ਚਰੂਨੀ 'ਚ ਰੱਖੋ, ਤਨ ਵੀ ਸੇਵਾ ਵਿੱਚ ਆਗਿਆ ਵਿੱਚ ਰੱਖੋ ਮਹਾਰਾਜ ਦੇ ਸਨਮੁਖ।
ਗੁਰ ਚਰਣੀ ਚਿਤ ਲਾਈ,
ਸਤਿਗੁਰੂ ਦੇ ਚਰਨਾਂ 'ਚ ਦੀ ਬਿਰਤੀ ਨੂੰ ਲਾਉਣਾ ਕਰੋ ਹਰ ਵਕਤ।
ਆਪਣੀ ਕਿਰਪਾ ਕਰੋ ਗੁਰ ਪੂਰੇ।
ਮਨ ਦੀ ਮਤ ਛੱਡਣੀ, ਮਨ ਦਾ ਅਰਪਣਾ ਹੈ, ਤਨ ਨੂੰ ਆਗਿਆ ਵਿੱਚ ਲਾਉਣਾ, ਇਹ ਅਰਪਣ ਸੇਵਾ 'ਚ ਰੱਖਣਾ ਹੈ।
ਆਪਣੀ ਕਿਰਪਾ ਕਰੋ ਗੁਰ ਪੂਰੇ,
ਸਤਿਗੁਰਾਂ ਅੱਗੇ ਅਰਦਾਸ ਕਰੀਏ, ਹੇ ਪੂਰਨ ਸਤਿਗੁਰੂ ਜੀ, ਸਾਡੇ ਤੇ ਆਪਦੀ ਕਿਰਪਾ ਦ੍ਰਿਸ਼ਟੀ ਕਰੋ।
ਆਪੇ ਲਹਿਓ ਮਿਲਾਈ।
ਆਪ ਹੀ ਮਹਾਰਾਜ ਆਪਦੇ ਨਾਮ ਨਾਲ ਸਾਨੂੰ ਮੇਲ ਲਓ, ਕਿਰਪਾ ਕਰੋ।
ਹਮ ਲੋਹ ਗੁਰ ਨਾਵ ਬੋਹਿਥਾ,
ਹੇ ਗੁਰੂ ਮਹਾਰਾਜ ਸਾਹਿਬ, ਅਸੀਂ ਤਾਂ ਲੋਹੇ ਦੀ ਨਿਆਈ ਡੁੱਬਣ ਵਾਲੇ ਪਾਪਾਂ ਦੇ ਭਰ ਕੇ ਲੋਭੀ ਹੋ ਰਹੇ ਹੈ, ਤੇ ਗੁਰੂ ਮਹਾਰਾਜ ਸਾਹਿਬ ਆਪਦੀ ਭਗਤੀ ਹੈ ਨੌਕਾ ਦੀ ਨਿਆਈ, ਆਪ ਦਾ ਜਿਹੜਾ ਨਾਮ ਹੈ ਜਹਾਜ਼ ਹੈ। ਹੇ ਸਤਿਗੁਰੂ, ਸਤਿਗੁਰੂ ਸਾਹਿਬ ਜੀ ਕਹਿੰਦੇ ਭਗਤੀ ਰੂਪ ਬੇੜੀ ਤੇ ਚਾੜ੍ਹ ਕੇ, ਨਾਮ ਦੇ ਜਹਾਜ਼ ਤੇ ਚਾੜ੍ਹ ਕੇ, ਬ੍ਰਹਮ ਗਿਆਨ ਦੇ ਜਹਾਜ਼ ਤੇ ਚਾੜ੍ਹ ਕੇ ਸੰਸਾਰ ਸਮੁੰਦਰ ਤੋਂ ਪਾਰ ਆਪ ਲੰਘਾਉਣ ਵਾਲੇ ਹੋ।
ਨਾਨਕ ਪਾਰ ਲੰਘਾਈ। ਮਲਾਰ ਮਹੱਲਾ ਚੌਥਾ ਪੜਤਾਲ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਰ ਜਨ ਬੋਲਤ ਸ੍ਰੀ ਰਾਮ ਨਾਮਾ।
ਸਾਧ ਸੰਗਤ ਜੀ, ਪੜਤਾਲ ਛੰਦ ਜਿਹਦੇ ਵਿੱਚ ਪਟਵੇਂ ਤਾਲ ਪੈਣ ਜਾਂ ਤਾਲ ਤੇ ਤਾਲ ਹੀ ਪਵੇ, ਪਰਮੇਸ਼ਰ ਦੀ ਇਹ ਪੜਤਾਲ ਖੋਜ ਹੋਵੇ, ਐਸਾ ਦੋ ਸ਼ਬਦ ਗੁਰੂ ਸਾਹਿਬ ਜੀ ਉਚਾਰਨ ਕਰਦੇ। ਇੱਕ ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਹਰ ਜਨ ਬੋਲਤ ਸ੍ਰੀ ਰਾਮ ਨਾਮਾ।
ਹੇ ਭਾਈ, ਹਰੀ ਦੇ ਭਗਤ ਜਨ ਉਹ ਬੋਲਦੇ ਸ੍ਰੀ ਸਿਰੋਮਣੀ ਜੋ ਹੈ ਰਾਮ ਰਮਿਆ ਹੋਇਆ ਪਰਮੇਸ਼ਰ, ਤੇ ਉਸਦੇ ਨਾਮਾਂ ਦਾ ਉਚਾਰਨ ਕਰਦੇ ਹਨ।
ਮਿਲ ਸਾਧ ਸੰਗਤ ਹਰ ਤੂਰ।
ਸਾਧ ਸੰਗਤ ਵਿੱਚ ਮਿਲ ਕਰਕੇ, ਹਰੀ ਤੇਰੀ ਸੰਗਤ ਦੇ ਨਾਲ ਮਿਲ ਕਰਕੇ, ਜੋ ਹਰੀ ਆਪ ਨੂੰ ਤੋਰ ਹੁਕਮ ਵਿੱਚ ਤੋਰੀ ਹੈ ਸੰਗਤ, ਜੋ ਤੇਰਾ ਹੁਕਮ ਮੰਨਦੀ ਹੈ ਸੰਗਤ, ਤੇਰੀ ਸੰਗਤ 'ਚ ਮਿਲ ਕਰਕੇ ਜੋ ਹਰੀ ਦੇ ਪਿਆਰੇ ਜਨ ਹਨ ਉਹ ਸਿਰੋਮਣੀ ਰਾਮ ਦੇ ਨਾਮ ਦਾ ਬੋਲਣਾ ਕਰਦੇ ਨੂੰ ਉਚਾਰਦੇ ਹਨ।
ਰਹਾਉ। ਹਰ ਧਨ ਬਨ ਜਹੋ, ਹਰ ਧਨ ਸੰਚਹੋ।
ਗੁਰੂ ਮਹਾਰਾਜ ਸਾਹਿਬ ਉਪਦੇਸ਼ ਦਿੰਦੇ, ਇਹ ਭਾਈ ਸੰਗਤ 'ਚ ਮਿਲ ਕੇ ਹਰੀ ਦੇ ਨਾਮ ਤੁਹਾਨੂੰ ਬਣ ਜੋ ਖਰੀਦਣਾ ਕਰੋ, ਤਨ ਮਨ ਧਨ ਸਭ ਸੌਂਪ ਗੁਰ ਕੋ ਸੌਂਪ ਕਰਕੇ ਤੇ ਹਰੀ ਦੇ ਧਨ ਨੂੰ ਮੰਨਣ ਕਰਕੇ ਸੰਚੋ ਇਕੱਤਰ ਕਰੋ ਹਿਰਦੇ ਵਿੱਚ।
ਜਿਸ ਲਾਗਤ ਹੈ ਨਹੀਂ ਚੋਰ।
ਇਹ ਇਹੋ ਜਿਹਾ ਪਰਮੇਸ਼ਰ ਦਾ ਨਾਮ ਹੈ ਜਿਹਨੂੰ ਚੋਰ ਨਹੀਂ ਲੱਗ ਸਕਦੇ ਹਨ। ਚੋਰ ਉਚੱਕਾ ਨਹੀਂ ਲਿਜਾ ਸਕਦਾ, ਕਾਮ ਆਦਿਕ ਚੋਰ ਵੀ ਨਹੀਂ ਲੱਗ ਸਕਦੇ, ਜਮ ਰੂਪੀ ਚੋਰ ਵੀ ਨਹੀਂ ਖੋਹ ਸਕਦੇ।
ਚਾਤ੍ਰਿਕ ਮੋਰ ਬੋਲਤ ਦਿਨ ਰਾਤੀ।
ਦੇਖ ਲਓ, ਬੰਬੀਹੇ ਬੋਲਦੇ ਐ, ਮੋਰ ਬੋਲਦੇ ਐ ਰਾਤ ਦੇ ਜਿਵੇਂ ਪ੍ਰੇਮ ਨਾਲ।
ਸੁਨ ਘਨ ਹਰ ਕੀ ਘੋਰ।
ਬੱਦਲ ਦੀ ਘੋਰ ਗਰਜ ਨੂੰ ਸੁਣ ਕਰਕੇ ਇਹ ਬੋਲਦੇ ਆ ਸਾਰੇ। ਇਸੇ ਪ੍ਰਕਾਰ ਚਿੱਤ ਰੂਪੀ ਬੰਬੀਹਾ ਹਰ ਵਕਤ ਮਹਾਰਾਜ ਦੇ ਜਸ ਬੋਲਣ ਵਾਲਾ ਚਾਹੀਦਾ ਸਾਡਾ। ਮਨ ਰੂਪੀ ਮੋਰ ਵੀ ਹਰ ਵਕਤ ਗੁਣਾਂ ਨੂੰ ਗਾਉਣ 'ਚ ਲੱਗਾ ਰਹੇ। ਰਾਤ ਦਿਨੇ ਸੁਣ ਕੇ ਗੁਰੂ ਸਾਹਿਬ ਬੱਦਲ ਦੀ ਨਿਆਈ ਉਹਨਾਂ ਦੀ ਘੋਰ ਗਰਜ ਨੂੰ ਸੁਣ ਕੇ ਪਿਆਰ ਭਰੀ ਆਵਾਜ਼ ਨੂੰ ਸੁਣ ਕੇ ਉਪਦੇਸ਼ ਦੀ ਨੂੰ, ਇਉਂ ਸਾਡਾ ਚਿੱਤ ਚਾਤ੍ਰਿਕ ਚਿੱਤ ਸੋ ਚਿੱਤ ਸੋ ਸਾਜਨ ਚਾਹੀਐ, ਜਿਸ ਸੰਗ ਲਾਗੇ ਪ੍ਰਾਣ ਤਿਸੇ ਕੋ ਵਾਹੀਐ। ਚਿੱਤ ਨੂੰ ਬੰਬੀਹਾ ਬਣਾ ਕੇ, ਮਨ ਨੂੰ ਮੋਰ ਨੂੰ ਮੋਰ ਬਣਾ ਕੇ ਰਾਤ ਨੇ ਮਹਾਰਾਜ ਜਸ ਨੂੰ ਉਚਾਰਨ ਕਰੀਏ। ਇਉਂ ਰਾਤ ਨੇ ਚਾਤ੍ਰਿਕ ਸੰਤਾਂ ਦੇ ਜਿਹੜੇ ਚਿੱਤ ਹਨ ਹਰ ਵਕਤ Simran ਕਰਦੇ ਰਹਿੰਦੇ ਹੈ ਦਰਸ਼ਨਾਂ ਰੂਪੀ ਸ਼ਾਂਤੀ ਬੂੰਦ ਨੂੰ, ਤੇ ਮਨ ਰੂਪੀ ਮੋਰ ਵੀ ਗੁਰੂ ਸਾਹਿਬ ਬੱਦਲ ਨੂੰ ਵੇਖ ਕਰਕੇ ਜੋ ਵਿਰਾਗ ਵੇ ਖੜ ਸੰਮਤੀ ਮੋਖ ਇੱਛਾ ਆਦਿ ਗੁਣ ਹੈ, ਇਹ ਪਹਿਲਾਂ ਪਾਉਂਦੇ ਰਹਿੰਦੇ ਹਨ, ਉਹ ਬੋਲਦੇ ਹਨ।
ਜੋ ਬੋਲਤ ਹੈ ਮ੍ਰਿਗ ਮੀਨ ਪੰਖੇਰੂ।
ਗੁਰੂ ਸਾਹਿਬ ਬੱਦਲ ਦੀ ਘੋਖ ਸੁਣ ਕੇ, ਆਵਾਜ਼ ਸੁਣ ਕੇ, ਗਰਜ ਸੁਣ ਕੇ
ਜੋ ਬੋਲਤ ਹੈ ਮ੍ਰਿਗ ਮੀਨ ਪੰਖੇਰੂ।
ਫੇਰ ਉਹਨਾਂ ਦੀ ਐਡੀ ਦਿਵ ਦ੍ਰਿਸ਼ਟੀ ਹੋ ਜਾਂਦੀ ਹੈ। ਉਹ ਜਿਨ੍ਹਾਂ ਦੇ ਮਨ ਤੇ ਬੰਬੀਹੇ ਬੋਲਦੇ ਰਹਿੰਦੇ ਮਹਾਰਾਜ ਦੇ ਨਾਮ ਨੂੰ, ਫਿਰ ਸਾਰਿਆਂ 'ਚ ਵਾਹਿਗੁਰੂ ਦੀ ਜੋਤ ਦਿਸ ਆਉਂਦੀ ਹੈ।
ਜੋ ਬੋਲਤ ਹੈ ਮ੍ਰਿਗ ਮੀਨ ਪੰਖੇਰੂ।
ਜੋ ਮਿਰਗ ਪੰਛੀ ਬੋਲਦੇ ਹੈ ਅਤੇ ਮੀਨ ਮੱਛੀਆਂ ਬੋਲਦੀਆਂ ਹਨ, ਪੰਖੀ ਬੋਲਦੇ ਹਨ,
ਸੋ ਬਿਨ ਹਰ ਜਾਪਤ ਹੈ ਨਹੀਂ ਹੋਰ।
ਉਹਨਾਂ ਦੀ ਐਡੀ ਅਵਸਥਾ ਖੁੱਲ੍ਹ ਜਾਂਦੀ ਹੈ। ਜੇ ਮੱਛੀਆਂ ਵੀ ਬੋਲਦੀਆਂ ਹਨ ਤੇ ਮਿਰਗ ਵੀ ਬੋਲਦੇ ਹੈ, ਪੰਖੀ ਵੀ ਬੋਲਦੇ ਹੈ, ਹਰੀ ਦੇ ਜਾਪ ਤੋਂ ਬਿਨਾਂ ਹੋਰ ਉਹਨਾਂ ਨੂੰ ਕੁਛ ਨਹੀਂ ਸੁਣਦਾ। ਉਹਨਾਂ 'ਚ ਵਾਹਿਗੁਰੂ ਹੀ ਜਪ ਬੋਲਦਾ, ਰਸਨਾ ਜਪਤੀ ਤੂੰ ਹੀ ਤੂੰ ਹੀ, ਇਸ ਪ੍ਰਕਾਰ ਮਹਾਰਾਜ ਦਾ ਜਸ ਹੀ ਸੁਣਦਾ ਹੈ। ਇਸ ਪ੍ਰਕਾਰ ਮਿਰਗ ਦੀ ਨਿਆਈ ਜਿਹੜੇ ਬਨਵਾਸੀ ਹਨਗੇ, ਮੱਛੀਆਂ ਦੀ ਨਿਆਈ ਜਿਹੜੇ ਪ੍ਰੇਮੀ ਹਨਗੇ, ਪੰਖੇਰੀਆਂ ਨਿਆਈ ਜਿਹੜੇ ਸਿੱਧੀਆਂ ਦੇ ਬਲ ਵਾਲੇ ਹਨ, ਹਰੀ ਦੇ ਜਾਪ ਤੋਂ ਬਿਨਾਂ ਹੋਰ ਕੁਝ ਕਰਦੇ ਹੀ ਨਹੀਂ। ਐਸੀ ਅਵਸਥਾ ਉਹਨਾਂ ਦੀ ਹੋ ਜਾਂਦੀ ਹੈ।
ਨਾਨਕ ਜਨ ਹਰ ਕੀ ਸਰਣਾਈ, ਨਾਨਕ ਜਨ ਹਰ ਕੀਰਤ ਗਾਈ।
ਸਤਿਗੁਰੂ ਸਾਹਿਬ ਜੀ ਕਹਿੰਦੇ ਅਸੀਂ ਜਨਾਂ ਹਰੀ ਦੀ Kirtan ਭਗਤੀ ਨੂੰ ਗਾਇਆ ਹੈ।
ਛੂਟ ਗਇਓ ਜਮ ਕਾ ਸਭ ਸੂਰ।
ਇਹ ਜਿਹੜਾ ਜਮਾਂ ਦਾ ਸ਼ੋਰ ਰੌਲਾ ਸੀ ਬਈ ਜਮ ਪਕੜ ਕੇ ਲੈ ਜਾਏਗਾ, ਇਹ ਸਾਰਾ ਸ਼ੋਰ ਸ਼ਰਾਬਾ ਛੁੱਟ ਗਿਆ ਹੈ।
ਮਲਾਰ ਮਹੱਲਾ ਚੌਥਾ। RAM RAM ਬੋਲ ਬੋਲ।
ਹੇ ਭਾਈ ਰਾਮ ਰਮਿਆ ਹੋਇਆ ਜੋ ਰਾਮ ਹੈ, ਉਸ ਗੁਰੂ ਸਾਹਿਬ ਦੇ ਬੋਲਾਂ ਦੁਆਰਾ, ਬਚਨਾਂ ਦੁਆਰਾ, ਅਰਦਾਸੇ ਜਿਵੇਂ ਕਹਿੰਦੇ ਬੋਲੋ ਜੀ ਵਾਹਿਗੁਰੂ, ਇਸ ਬੋਲਾਂ ਨੂੰ ਬੋਲਣਾ ਕਰੋ ਮਹਾਰਾਜ ਦੇ ਨਾਮ ਨੂੰ।
ਖੋਜ ਤੇ ਵੱਡ ਭਾਗੀ।
ਜਿਹੜੇ ਖੋਜ ਕਰਦੇ ਆ ਗੁਰਾਂ ਦੁਆਰਾ, ਵੱਡਿਆਂ ਭਾਗਾਂ ਵਾਲੇ ਆ ਪਰਮੇਸ਼ਰ ਨੂੰ, ਜਿਸ ਖੋਜ ਬਾਬਤ ਸਤਿਗੁਰਾਂ ਨੇ ਕਿਹਾ ਪੁਸ਼ਪ ਮਧ ਜਿਉ ਬਾਸ ਵਸਤ ਹੈ, ਮੁਕਰ ਮਾਹਿ ਜਿਹੇ ਛਾਈ। ਜਿਵੇਂ ਫੁੱਲ ਵਿੱਚ ਖੁਸ਼ਬੂ ਰਹਿੰਦੀ ਹੈ, ਜਿਵੇਂ ਸ਼ੀਸ਼ੇ 'ਚ ਪ੍ਰਤੀਬਿੰਬ ਰਹਿੰਦਾ ਹੈ, ਐ ਸਾਰੇ ਅੰਦਰ ਪਰਤਕ ਚੇਤਨ ਜਿਹੜਾ ਹੈ ਉਹ ਤਾਂ ਪ੍ਰਤੀਬਿੰਬ ਰੂਪ ਹੈ ਸਾਰਿਆਂ ਦੇ ਅੰਦਰ ਸਾਖੀ ਰੂਪ, ਤੇ ਖੁਸ਼ਬੂ ਦੀ ਨਿਆਈ ਸੱਚ ਆਨੰਦ ਸਰੂਪ ਸਾਹਿਬ ਸੱਚੇ ਪਾਤਸ਼ਾਹ ਮਹਿਕ ਰਿਹਾ ਹੈ। ਇਸ ਪ੍ਰਕਾਰ
ਖੋਜ ਤੇ ਵੱਡ ਭਾਗੀ,
ਇਉਂ ਜਿਹੜੇ ਖੋਜ ਕਰਦੇ ਬਹੁਤ ਵੱਡਿਆਂ ਭਾਗਾਂ ਵਾਲੇ ਪੁਰਖ ਹਨਗੇ।
ਹਰ ਕਾ ਪੰਥ ਕੋ ਬਤਾਵੈ।
ਉਹ ਕਹਿੰਦੇ ਮਹਾਰਾਜ ਦਾ ਰਸਤਾ ਕੋਈ ਵੀ ਪਿਆਰਾ ਸਾਨੂੰ ਦੱਸ ਦੇਵੇ, ਅਸੀਂ ਉਹਨਾਂ ਗੁਰਮੁਖਾਂ ਦੇ ਚਰਨੀ ਲੱਗਦੇ, ਇੰਨਾ ਪਿਆਰ ਹੈ ਉਹਨਾਂ ਦੇ ਅੰਦਰ।
ਹਉ ਤਾ ਕੈ ਪਾਏ ਲਾਗੀ। ਰਹਾਉ। ਹਰ ਹਮਾਰੋ ਮੀਤ ਸਖਾਈ,
ਸਾਡਾ ਪਰਮੇਸ਼ਰ ਮਾਤਾ ਦੇ ਗਰਭ ਦਾ ਮਿੱਤਰ ਹੈ, ਇਸ ਲੋਕ 'ਚ ਵੀ ਸਹਾਇਤਾ ਕਰਨ ਵਾਲਾ ਸਖਾ ਹੈ,
ਹਮ ਹਰ ਸਿਉ ਪ੍ਰੀਤ ਲਗਾਈ।
ਪਰਲੋਕ ਵਾਸਤੇ ਵੀ ਰੱਖਿਆ ਵਾਸਤੇ ਅਸੀਂ ਹਰੀ ਦੇ ਨਾਲ ਹੀ ਪ੍ਰੀਤੀ ਲਾਉਣਾ ਕੀਤੀ ਹੈ।
ਹਰ ਹਮ ਗਾਵਹਿ ਹਰ ਹਮ ਬੋਲਹਿ, ਹਮ ਹਰ ਸਿਉ ਪ੍ਰੀਤ ਲਾਗੀ।
ਠੀਕ ਹੈ, ਲੱਗ ਗਈ ਇੱਥੇ ਵੀ। ਹਾਂ, ਸਾਡੀ ਹਰੀ ਦੇ ਨਾਲ ਪ੍ਰੀਤ ਲੱਗ ਗਈ ਹੈ।
ਹਰ ਹਮ ਗਾਵਹਿ ਹਰ ਹਮ ਬੋਲਹਿ,
ਹਰੀ ਦੇ ਨਾਮ ਨੂੰ Kirtan 'ਚ ਪਾ ਕੇ ਅਸੀਂ ਗਾਉਂਦੇ ਹਾਂ। ਸੁਤੇ ਸਿੱਧ ਜਦੋਂ ਬੋਲਦੇ ਮਹਾਰਾਜ ਦੇ ਨਾਮ ਨੂੰ ਹੀ ਬੋਲਦੇ ਹਾਂ।
ਔਰ ਦੁਤੀਆ ਪ੍ਰੀਤ ਹਮ ਤਿਆਗੀ।
ਹੋਰ ਜਿਹੜੀ ਦ્વੈਤ ਵਾਲੀ ਪ੍ਰੀਤੀ ਸੀ ਦੂਜੀ ਅਸੀਂ ਸਭ ਤਿਆਗਤੀ, ਹੰਗਤਾ ਮਮਤਾ ਵਾਲੀ।
ਮਨ ਮੋਹਨ ਮੋਰੋ ਪ੍ਰੀਤਮ ਰਾਮ,
ਮੇਰਾ ਮਨ ਨੂੰ ਮੋਹਿਤ ਕਰਨ ਵਾਲਾ ਪਰਮ ਪ੍ਰੇਮ ਦਾਸ ਪਦ ਰਾਮ ਹੈ।
ਹਰ ਪਰਮਾਨੰਦ ਬੈਰਾਗੀ।
ਹਰੀ ਉਹ ਪਰਮਾਨੰਦ ਸਰੂਪ ਹੈ, ਸਾਡੀ ਚਿੱਤ ਦੀ ਬਿਰਤੀ ਉਸ ਦੇ ਵਿਰਾਗ ਦੇ ਸਹਿਤ ਹੋ ਗਈ ਹੈ।
ਹਰ ਦੇਖੇ ਜੀਵਤ ਹੈ ਨਾਨਕ,
ਅਕਾਲ ਪੁਰਖ ਹਰੀ ਦੇ ਦਰਸ਼ਨ ਵੇਖ ਕੇ ਗੁਰੂ ਸਾਹਿਬ ਜੀ ਕਹਿੰਦੇ ਜਿਉਂਦੇ ਹਾਂ।
ਇਕ ਨਿਮਖ ਪਲੋ ਮੁਖ ਲਾਗੀ।
ਇੱਕ ਨਿਮਖ ਨਿਮਖ ਕਾਲ 'ਚ, ਪਲ ਪਲ ਕਾਲ 'ਚ ਮਹਾਰਾਜ ਦੇ ਮੁਖ ਸਨਮੁਖ ਲੱਗੀਏ, ਹਰ ਵਕਤ ਦਰਸ਼ਨ ਕਰਦੇ ਰਹੀਏ, ਇਹ ਸਾਡਾ ਪਿਆਰ ਹੈ। ਇੱਥੋਂ ਤੱਕ ਚੌਥੇ ਪਾਤਸ਼ਾਹ ਜੀ ਨੇ ਇਹ ਪਵਿੱਤਰ ਸ਼ਬਦ ਉਚਾਰਨ ਕੀਤੇ ਹਨ।
ਮਨ ਮੋਹਨ ਮੋਰੋ ਪ੍ਰੀਤਮ ਰਾਮ, ਹਰ ਪਰਮਾਨੰਦ ਬੈਰਾਗੀ। ਹਰ ਦੇਖੇ ਜੀਵਤ ਹੈ ਨਾਨਕ, ਇਕ ਨਿਮਖ ਪਲੋ ਮੁਖ ਲਾਗੀ।
ਹਰ ਦੇਖੇ ਜੀਵਤ ਹੈ ਨਾਨਕ, ਇੱਕ ਨਿਮਖ ਪਲੋ ਮੁਖ ਲਾਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।